ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਡੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ vlog ਦੀ ਸ਼ੁਰੂਆਤ ਆਪਾਂ ਕਰਨ ਲੱਗੇ। ਟਾਈਮ ਹੋ ਚੁੱਕਾ ਹੈ ਸਵੇਰ ਦਾ
ਦਸ ਵਜੇ ਦਾ ਤੇ ਅੱਜ ਦੀ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਅਸੀਂ ਗੰਢੇ ਛਿੱਲਣ ਤੋਂ ਤੇ ਟਮਾ ਟਮਾਟਰ ਦੇ ਟਮਾਟੇ ਟਮਾਟਿਆਂ ਦੀ ਤੇ ਟਮਾਟਿਆਂ ਦਾ ਪਿਚਕੂ ਕੱਢ ਲਾਂਗੇ।
ਚਟਣੀ ਕੁੱਟਣ ਤੋਂ, ਅਦਰਕ ਟਮਾਟੇ ਟਮਾਟਿਆਂ ਦੀ ਚਟਨੀ ਕੁੱਟਾਂਗੇ ਅੱਜ, ਟਮਾਟਿਆਂ ਦਾ ਪਿਚਕੂ ਕੱਢ ਦੇਣਾ। ਉਹ YouTube ਤੇ ਇੱਕ ਵੀਡੀਓ ਆਉਂਦੀ ਤੇ ਉਹ ਕਹਿੰਦਾ ਹੁੰਦਾ ਇਹਨਾਂ ਟਮਾਟਿਆਂ ਦਾ ਪਿਚਕੂ ਕੱਢ ਲਾਂਗੇ ਆਪਾਂ, ਐਂ ਕਰਕੇ ਕਰਦਾ ਹਨਾ।
ਇਹ ਆ ਆ ਗਏ ਟਮਾਟੇ, ਅਦਰਕ ਤੇ ਆ ਗਏ ਪਿਆਜ਼, ਤੇ ਇਹਨਾਂ ਸਾਰਿਆਂ ਦਾ ਆਪਾਂ ਅੱਜ ਕੱਢ ਲਾਂਗੇ ਪਿਚਕੂ।
ਆ ਗਿਆ ਅਦਰਕ ਤੇ ਆ ਗਏ ਪਿਆਜ਼, ਪਿਚਕੂ
ਤੇ ਜਿਹੜੇ ਕਹਿੰਦੇ ਆ ਨਾ ਕਿ ਸਾਡਾ ਮੂੰਹ ਮੁੜ ਗਿਆ ਸਬਜ਼ੀਆਂ ਖਾ ਖਾ ਕੇ, ਹੁਣ ਸਾਡਾ ਜੀਅ ਨਹੀਂ ਕਰਦਾ, ਉਹ ਉਂਗਲੀਆਂ ਚੱਟਦੀਆਂ ਰਹਿ ਜਾਣਗੇ ਜਦੋਂ ਆਪਾਂ ਚਟਨੀ ਕੁੱਟ ਲਈ।
ਚੱਟ ਚੱਟ ਕੇ ਖਾਣਗੇ। ਹਾਂ, ਸਹੀ ਗੱਲ ਆ। ਤੇ ਅੱਜ ਆਪਾਂ ਕੁੱਟਣ ਲੱਗੇ ਚਟਣੀ, ਕਿਉਂਕਿ ਸਵੇਰੇ ਰਾਤੀ ਆਪਾਂ ਬਣਾਏ ਸੀ ਲੂਣ ਵਾਲੇ ਚੌਲ ਤੇ ਉਹ ਆਪਾਂ ਫਿਰ ਰਾਤੀ ਖਾ ਲਏ, ਤੇ ਸਬਜ਼ੀ ਹੈਗੀ ਨਹੀਂ, ਥੋੜੀ ਜਿਹੀ ਹੈਗੀ ਆ ਜਗਰੂਪ ਜੋਗੀ ਵੈਸੇ ਕਰੇਲਿਆਂ ਦੀ, ਤੇ ਕਹਿੰਦੇ ਨਾਲ ਚਟਣੀ ਵੀ ਕੁੱਟ।
ਹੂੰ
ਤੇ ਮੈਂ ਚਲੋ ਚਟਣੀ ਕੁੱਟ ਦਿੰਨੇ ਆ, ਜੋ ਸਰਦਾਰ ਜੀ ਦਾ ਹੁਕਮ ਆ ਮੰਨਣਾ ਪੈਣਾ।
ਹੂੰ
ਔਰਤਾਂ ਵੱਲੋਂ ਆਹ ਗੱਲ ਜੇ, ਆਪਾਂ ਭੈਣਾਂ ਜਦੋਂ ਇਕੱਲੀਆਂ ਘਰੇ ਹੋਈਏ ਨਾ ਤੇ ਸੁੱਕੀ ਰੋਟੀ ਖਾ ਕੇ ਵੀ ਗੁਜ਼ਾਰਾ ਕਰ ਲਈਦਾ, ਆਖੀਦਾ ਕਿ ਫਿਰ ਕਿਹੜੀ ਗੱਲ ਆ।
ਤੇ ਉਹ ਤਾਂ ਕਰ ਲਈਦਾ ਵਾ ਕਿ ਚਲੋ ਆਪਾਂ ਰੋਟੀ ਕੀ ਲਾਉਣੀ ਆ, ਮੋਬਾਇਲ ਵੇਹਨੇ ਆ।
ਮੋਬਾਇਲ ਵੇਨੇ ਨਹੀਂ ਆ, ਆਖੀਦਾ ਵਾ ਕਿ ਜਦੋਂ ਬੰਦਾ ਘਰੇ ਹੋਊਗਾ ਉਦੋਂ ਬਣਾਵਾਂਗੇ, ਐਵੇਂ ਫੜ ਕੇ
ਇਸ ਕਰਕੇ ਚਲੋ ਸਬਜ਼ੀ ਬਣਾਉਣੀ ਪੈਣੀ ਆ, ਵੀਹ ਪੰਗੇ ਕਰਾਂਗੇ, ਉਹਦੇ ਨਾਲੋਂ ਆਪਾਂ ਕੋਈ ਨਾ ਕੋਈ ਵੀਡੀਓ ਵੇਹਨੇ, ਮੋਬਾਇਲ ਵੇਹਨੇ ਆ, ਤੇ ਚਲੋ ਸਬਜ਼ੀ ਤੋਂ ਖਹਿੜਾ ਛੁੱਟੂਗਾ।
ਵੇ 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 ਵੇ। ਅੱਛਾ,
ਤੇ ਜਦੋਂ ਹੋਇਆ ਬੰਦਾ, ਉਦੋਂ ਪਤਾ ਵੀ ਮਜਬੂਰੀ ਆ, ਸਰਦਾਰ ਜੀ ਦਾ ਹੁਕਮ ਨਹੀਂ, ਇਹ ਆਪਣੀ ਮਜਬੂਰੀ ਆ ਕਿ ਸਬਜ਼ੀ ਬਣਾਉਣੀ ਆ।
ਹਾਂ, ਖਹਿੜਾ ਨਹੀਂ ਛੁੱਟੂਗਾ। ਹਾਂ, ਆ ਕੋਈ ਮਜਬੂਰੀ ਨਹੀਂ ਹੈ। ਗੱਲ ਇਹ ਹੁੰਦੀ ਹੈ ਕਿ ਉਦੋਂ ਆਖੀਦਾ ਵਾ ਵੀ ਚੱਲ ਜਦੋਂ ਸਾਰੇ ਘਰੇ ਹੋਣਗੇ ਨਾ ਉਦੋਂ ਹੀ ਬਣਾਵਾਂਗੇ, ਹੁਣ ਕਿਉਂ ਖੱਪਣਾ ਵਾ।
ਹੂੰ
ਜਦੋਂ ਥੋੜੀ ਜਿਹੀ ਇੱਕ ਜਣੇ ਨੇ ਕਿਤੇ ਕਿੰਨਾ ਕੁ ਖਾਣਾ ਹੁੰਦਾ, ਆਹ ਗੱਲ ਹੁੰਦੀ ਆ। ਉਸ ਉਸ ਤਰੀਕੇ ਦੇ ਨਾਲ ਫਿਰ ਆਖੀਦਾ ਵੀ ਰਾਤ ਨੂੰ ਹੀ ਚਲੋ ਇਕੱਠੀ ਬਣਾਵਾਂਗੇ ਜਦੋਂ ਆਉਣਗੇ, ਆਹ ਸੋਚ ਲਈਦਾ, ਤਾਜ਼ੀ ਬਣੂਗੀ ਨਾਲੇ।
ਹੂੰ
ਹੈਂ, ਤੇ ਤੁਸੀਂ ਕਦੋਂ ਗਾੜੀਆਂ ਸਾਨੂੰ ਗੱਲਾਂ ਕਰਦੇ ਵੀ ਫੋਨ ਵੇਂਦੀਆਂ ਤਾਂ ਕਰਕੇ ਟਾਈਮ ਖਰਾਬ ਨਹੀਂ ਹੋਣ ਦਿੰਦੀਆਂ।
ਤੇ ਉਹ ਤਾਂ ਹੈ ਹੀ ਆ, ਉਹ ਰੋਟੀ ਚਾਹੇ ਇੱਕ ਨੇ ਖਾਣੀ ਹੋਵੇ, ਚਾਹੇ ਦੋ ਨੇ ਖਾਣੀ ਹੋਵੇ, ਸਬਜ਼ੀ ਦੀ ਤਾਂ ਜ਼ਰੂਰਤ ਹੁੰਦੀ ਹੁੰਦੀ ਆ।
ਹੂੰ ਗੱਲ ਇਹ ਹੁੰਦਾ ਕਿ ਆਖੀ ਤਾਂ ਗਰਮ ਰੋਟੀ ਕਰੋ, ਨਾਲ ਲਾਓ ਅਚਾਰ ਤੇ ਘਿਓ ਨਾਲ ਚੰਗੀ ਤਰ੍ਹਾਂ ਚੋਪੜ ਕੇ ਦੋ ਤੇ ਫੁਲਕੇ ਖਾਣੇ ਆ, ਤੇ ਇੰਨੇ ਕੁ ਬਦਲੇ ਹੁਣ ਸਬਜ਼ੀ ਦਾ ਕੀ ਕੀ ਕਰਾਂਗੇ ਤੇ ਕੀ ਕਿੰਨਾ ਖਪਾਂਗੇ।
ਹੂੰ
ਤੇ ਉਹ ਜਦੋਂ ਚਾਰ ਜੀ ਹੋਣਗੇ ਤੇ ਉਦੋਂ ਚੀਜ਼ ਬਣਾਵਾਂਗੇ, ਉਦੋਂ ਤੇ ਖਪਣਾ ਹੀ ਖਪਣਾ, ਗੱਲ ਤੇ ਆ ਹੁੰਦੀ।
ਹੂੰ ਗੱਲ ਖਪਣ ਤੇ ਆ ਜਾਂਦੀ। ਉਦੋਂ ਚੱਲ ਖਪਣਾ ਹੀ ਖਪਣਾ ਵਾ। ਚਾਰ ਜੀ ਆਉਣਗੇ ਫਿਰ ਖਪਾਂਗੇ, ਤੇ ਇਕੱਲਿਆਂ ਵਾਸਤੇ ਆਪਾਂ ਕੀ ਖਪਣਾ ਵਾ।
ਹਾਂ,
ਤੇ ਆਪਾਂ ਨੂੰ ਆਪਾਂ ਲੂਣ ਤੇਲ ਨਾ ਖਾ ਕੇ ਬਚਤ ਤੇ ਟਾਈਮ ਦੀ ਬਚਤ ਕਰੀਏ, ਤੇ ਉਸੇ ਟਾਈਮ ਦੇ ਵਿੱਚ ਆਪਾਂ ਵੀਡੀਓ ਵੇਖਾਂਗੇ।
ਹੂੰ ਆਪ ਸਹੀ ਗੱਲ ਆ। ਫੋਨ ਵੇਖੀਏ ਵੇ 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 ਕਿੱਡੇ ਚਲਾਕ ਹੋਣਾ, ਤੇ ਮੈਨੂੰ ਪਤਾ ਇੱਥੇ ਹੀਗਾ ਆਉਣਾ ਤੇ ਇੱਥੇ ਹੀਗਾ।
ਹੂੰ
ਸਾਨੂੰ ਤੁਸੀਂ ਕਿੱਡਾ ਬਦਨਾਮ ਕੀਤਾ, ਆਪ ਨਹੀਂ ਵੇਂਹਦੇ ਜੇ ਫੋਨ। ਹੁਣ ਤੇ ਸਾਰੀ ਦੇਰ ਕਦੋਂ ਦੇ ਲੱਗੇ ਜੇ, ਸਵੇਰ ਦੇ ਉੱਠੇ ਜਦੋਂ ਦੇ, ਇੱਕ ਮਿੰਟ ਵੀ ਇੱਥੇ ਫੋਨ ਬੰਦ ਕੀਤਾ?
ਹੁਣ ਸੱਟ ਲੱਗਣ ਕਰਕੇ ਮਜਬੂਰੀ ਆ, ਬੈਠ ਕੇ ਹੁਣ ਬੰਦਾ ਕਰੇ ਵੀ ਤੇ ਕਰੇ ਕੀ।
ਹੂੰ ਤੇ ਫੇਰ ਤੇ ਸਾਡੀ ਵੀ ਮਜਬੂਰੀ ਆ ਵੀ ਅਸੀਂ ਵੀ ਘਰੇ ਵਿਹਲੀਆਂ ਹੁੰਦੀਆਂ, ਹੁਣ ਕਰੇ ਤੇ ਕਰੇ ਕੀ ਬੰਦਾ, ਬਾਹਰ ਕਿੱਧਰ ਜਾਵੇ?
ਹੁਣ ਮਨ ਨਹੀਂ ਕਰਦਾ ਕਿ ਬੈਠੇ ਰਹੀਏ। ਤੇ
ਫੋਨ ਹੀ ਵੇਖਣਾ ਜਦੋਂ ਵਿਹਲੇ ਆ। ਜੇ ਬਾਹਰ ਜਾਈਏ ਤੇ ਤੁਸੀਂ ਤਾਂ ਆਖਣਾ।
ਕਮ ਸੇ ਕਮ ਨਹੀਂ ਆਪਣੀ ਰੋਟੀ ਪਾਣੀ ਬਣਾ ਕੇ ਤੇ ਬੰਦਾ ਖਾ ਲੈਂਦਾ। ਕਿਤੇ ਕਿਹਾ ਜਾਂਦਾ ਨਹੀਂ ਜੀ ਆਪਾਂ ਇਕੱਲੇ ਹਾਂ, ਇਕੱਲਿਆਂ ਨੇ ਕੀ ਬਣਾਉਣਾ, ਕੀ ਖਾਣਾ ਵਾ, ਅਤੇ ਆਪਾਂ ਕੀ ਕਰਨਾ ਵਾ, ਚਲੋ ਰਹਿਣ ਦਿੰਦੇ ਹਾਂ।
ਵੇ ਭਰਾਵਾ, ਨਹੀਂ ਜਿੱਦ ਸਕਦੀ ਮੈਂ ਤੇਰੇ ਤੋਂ, ਨਹੀਂ ਜਿੱਦ ਸਕਦੀ। ਇਹਨਾਂ ਅੱਗੇ ਕਹਿੰਦੇ ਹੁੰਦੇ ਨਾ, ਬੁੱਢੀ ਨਾਲ ਨਹੀਂ ਕੋਈ ਜਿੱਤ ਸਕਦਾ, ਸਾਡੇ ਘਰੇ ਬੰਦੇ ਨਾਲ ਨਹੀਂ ਕੋਈ ਜਿੱਤ ਸਕਦਾ।
ਅਤੇ ਚਾਰ ਜੀਅ ਆ ਚਾਰ ਜੀਅ ਆਉਣਗੇ, ਫਿਰ ਬਣਾਵਾਂਗੇ, ਫਿਰ ਖਾਵਾਂਗੇ, ਅਤੇ ਚਲੋ ਟਾਈਮ ਦੀ ਬਚਤ ਹੋ ਗਈ ਇਸੇ ਹਿਸਾਬ ਦੇ ਨਾਲ।
ਹਾਂ।
ਅਤੇ ਚਲੋ ਵਧੀਆ ਗੱਲ ਆ ਖੈਰ।
ਹੁਣ ਆਹ ਪੂਤਨਾ ਆਪਾਂ ਉੱਥੇ ਮੰਗਵਾਇਆ ਸੀਗਾ ਮੰਮੀ ਉਹਨਾਂ ਦੇ ਕੋਲੋਂ, ਤੇ ਸਾਈਡਾਂ ਸਾਈਡਾਂ ਤੋਂ ਥੋੜਾ ਜਿਹਾ ਖਰਾਬ ਹੋ ਗਿਆ, ਤੇ ਵਿੱਚ ਜਿਹੜੇ ਪੱਤੇ ਵਿਚਕਾਰ ਜੇ ਗਏ ਸੀ ਨਾ, ਉਹ ਸਹੀ ਆ।
ਹੂੰ।
ਤੇ ਮੈਂ ਚਲੋ ਚਟਨੀ ਕੁੱਟ ਲਿਆ। ਤੇ ਆਪਣੇ ਘਰੇ ਤੇ ਪੂਤਨਾ ਹੁੰਦਾ ਨਹੀਂ, ਪਤਾ ਨਹੀਂ ਕਿਉਂ, ਲਾਇਆ ਤੇ ਹੈਗਾ, ਸੁੱਕ ਜਾਂਦਾ ਫੇਰ।
ਇਹ ਪੂਤਨੇ ਨੂੰ ਕੀ ਗੱਲ ਆ ਹੈਂ ਰਮਾ?
ਪਤਾ ਨੀ ਰਮਨ ਵਿੱਚ ਰਮਨ ਨੂੰ ਲੈ ਤੁਰੇ ਜੇ। ਹੈਂ ਰਮਨ ਕੀ ਕਰਨ ਦੀ ਰਮਨ? ਨਹੀਂ, ਉਹਨਾਂ ਦੀਆਂ ਵੀਡੀਓ ਵੇਲਾ ਕਿੰਨੀਆਂ ਵਧੀਆ ਹੁੰਦੀਆਂ ਸੀ ਹਨਾ।
ਬਹੁਤ ਸੋਹਣੀਆਂ ਨਾ ਭੈਣ ਦੀਆਂ ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਵਾ, ਅਤੇ ਉਹ ਬਹੁਤ ਵਧੀਆ ਲੱਗਦਾ ਅਤੇ ਅਤੇ ਆਪਾਂ ਵੀ ਪਰਿਵਾਰਕ ਹੀ ਬਣਾ ਰਹੇ ਹਾਂ।
ਬਹੁਤ ਵਧੀਆ ਹੁੰਦੇ ਹਾਂ। ਉਹ ਸਿਰਫ ਪਰਿਵਾਰਕ ਵੀਡੀਓ ਬਣਾਉਂਦੇ ਆ, ਜਾਣਕਾਰੀ ਦਿੰਦੇ ਆ। ਹਾਂ, ਜਾਣਕਾਰੀ ਦਿੰਦੇ ਕੋਈ ਵੀ।
ਚਲੋ ਥੋੜ੍ਹਾ ਜਿਹਾ ਉਹਨਾਂ ਦਾ ਸਟਾਈਲ ਲੈ ਲਿਆ।
ਸਟਾਈਲ ਵੱਖਰਾ ਚਲੋ ਉਹਨਾਂ ਦਾ, ਇੱਕ ਆਪੋ ਆਪਣੀ ਪਹਿਚਾਣ ਹੁੰਦੀ ਆ।
ਹੂੰ।
ਨਾ ਹੈ ਰਮਨ ਕੀ ਕਰਨ ਦੇ ਤੁਸੀਂ?
ਕੀ ਕਰੀ ਜਾਂਦੇ ਹੋ ਇਹ ਪੂਤਨਾ ਵਾ?
ਹਾਂਜੀ, ਅੱਜ ਨਾ ਆਪਾਂ ਬਣਾਵਾਂਗੇ ਪੂਤਨੇ ਦੀ ਚਟਨੀ, ਜਿਹੜੀ ਕਿ ਤੁਸੀਂ ਖਾਓਗੇ ਤੇ ਨਾਲ ਤੁਹਾਡੇ ਬੱਚੇ
ਅਤੇ ਉਂਗਲਾਂ ਹੀ ਚੱਟਦੇ ਰਹਿ ਜਾਓਗੇ। ਅਤੇ ਇਹ ਸੱਚ ਆ ਕਿ ਪੂਤਨੇ ਦੀ ਚਟਨੀ ਬਹੁਤ ਵਧੀਆ ਹੁੰਦੀ, ਔਰ ਵੈਸੇ ਵੀ ਗਰਮੀ ਆ, ਗਰਮੀ ਦੇ ਵਿੱਚ ਪੂਤਨੇ ਦੀ ਚਟਨੀ ਬਹੁਤ ਵਧੀਆ ਲੱਗਦੀ ਹੈ।
ਵਧੀਆ ਹੁੰਦੇ ਆ। ਪੂਤਨਾ ਠੰਡਾ ਹੁੰਦਾ ਵਾ। ਹਮ। ਚਲੋ ਗਾਇਸ, ਹੁਣ ਆਪਾਂ ਚਟਨੀ ਕੁੱਟ ਲਈਏ ਤੇ ਰੋਟੀ ਖਵਾ ਲਈਏ ਸਰਦਾਰ ਸਾਹਿਬ ਹੁਣਾਂ ਨੂੰ, ਨਹੀਂ ਤੇ ਇਹਨਾਂ ਨੇ ਬਾਅਦ।
ਅਤੇ ਮਿਲਦੇ ਹਾਂ ਫਿਰ ਆਪਾਂ ਰੋਟੀ ਖਾਣ ਤੋਂ ਬਾਅਦ, ਤਦ ਤੱਕ ਤੁਸੀਂ ਵੀ ਪੀਓ ਚਾਹ ਪਾਣੀ ਅਤੇ ਰੋਟੀ ਪਾਣੀ ਖਾਓ, ਅਤੇ ਮਿਲਦੇ ਹਾਂ ਛੋਟੀ ਦੀ ਰੋਟੀ ਦੀ ਬ੍ਰੇਕ ਤੋਂ ਬਾਅਦ।
ਤੁਸੀਂ ਵੀ ਖਾ ਲਓ ਰੋਟੀ। ਅੱਛਾ, ਮਤਲਬ ਕਿ ਉਹਦੀ ਕਮਿਸ਼ਨ ਕਮਿਸ਼ਨ ਦੇਣੀ ਵੀਡੀਓ ਬਣਾਉਣ ਬਦਲੇ।
ਕਮਿਸ਼ਨ। ਬਦਲਾਇਆ ਏ।
ਮੈਂ ਦੱਸ ਹੁਣ ਫੋਨ ਤੇ ਕਿੱਦਾਂ ਕੀ ਕਰੀਏ, ਦੱਸ ਜੇ ਅਗਲੇ ਬਦਲਣਗੇ ਫੇਰ ਆ ਪ੍ਰੋਸੈਸ ਹੁੰਦਾ ਥੋੜੀ ਵੀ ਪਾਣੀ ਚੁੱਕ ਕੇ ਤੇ ਦੂਜੀ ਗਲਾਸ 'ਚ ਬਿਠਾ ਦੇਣਗੇ।
ਐ ਇਦਾਂ ਦੇ ਚੁੱਕ ਕੇ ਦੂਜੀ ਕਲਾਸ ਚ ਪਾਉਂਦੇ ਆ।
ਕੋਈ ਨਹੀਂ ਬਿਠਾਉਂਦੇ ਪੁੱਤ, ਪ੍ਰੋਸੈਸ ਹੁੰਦਾ ਵਾ, ਉਹਨਾਂ ਵੀ ਰਜਿਸਟਰ ਤੋਂ ਨਾਮ ਚੇਂਜ ਕਰਨਾ ਹੁੰਦਾ ਵਾ, ਅਟੈਂਡੈਂਸ ਵਗੈਰਾ ਲਿਖਣੀ ਹੁੰਦੀ ਆ।
ਯਾਰ, ਉਹ ਗਾੜੀ ਹੱਥ ਲਾਉਣਗੇ ਤੇ ਤਾਂ ਹੀ ਆ।
ਹੁਣ ਇਹਨੂੰ ਇਹ ਹੈ ਕਿ ਮੈਂ ਆਪਦੇ ਦੋਸਤ ਦੀ ਕਲਾਸ ਦੇ ਵਿੱਚ ਚਲੇ ਜਾਵਾਂ, ਹਨਾ।
ਤੁਸੀਂ ਦੌਕਾ ਨਹੀਂ ਜੇ ਨਾ ਮਾਰਦੇ। ਉਹ ਤੁਸੀਂ ਪਿਆਰ ਨਾਲ ਆਂਦੇ ਜੇ।
ਹਾਂ। ਤੇ ਪਾਇਆ ਪਿਆਰ ਨਾਲ ਹੀ ਕਹਿਣਾ ਪੈਂਦਾ, ਹੋਰ ਕੀ ਕਿੱਦਾਂ ਕਵਾਂ।
ਨਹੀਂ ਨਹੀਂ, ਤੁਸੀਂ ਆਂਦੇ ਜੇ ਪਿਆਰ ਨਾਲ ਤੇ ਉਹ ਗੱਲ ਆਲਾ ਟਾਲਾ ਕਰੀ ਜਾਂਦੇ ਆ।
ਹੂੰ ਹੂੰ ਚਲ ਕੋਈ ਨਹੀਂ, ਚੱਲ ਜਾਂਗੇ ਸਕੂਲ। ਪਾਪਾ ਹੁਣ ਠੀਕ ਨਹੀਂ, ਹੁਣ ਮੈਂ ਤੈਨੂੰ ਦੱਸ ਕੀ ਕਰਾਂ। ਤੇ ਬਾਹਰ ਤਿੰਨ ਜਾਣੇ ਬੈਠੇ, ਤਿੰਨੇ ਮੂਰਤੀਆਂ ਚੁੱਪ, ਤਿੰਨੇ ਹੀ ਚੁੱਪ, ਕੋਈ ਗੱਲ ਨਹੀਂ ਕਰਨ ਦਿਆ ਕਿਸੇ ਨਾਲ।
ਸਕੂਲੇ ਭਾਵੇਂ ਨਾ ਜਾਓ। ਆਹੋ।
ਹੂੰ ਤੇ ਲਓ ਗਾਇਸ, ਟਾਈਮ ਹੋ ਗਿਆ ਏ। ਅੱਛਾ, ਅਮਨ ਆ ਗਿਆ? ਨਹੀਂ, ਅਮਨ ਨਹੀਂ ਹਲੇ। ਤੇ ਟਾਈਮ ਹੋ ਗਿਆ ਸ਼ਾਮ ਦਾ ਸਾਢੇ ਛੇ ਵਜੇ ਦਾ ਤੇ ਅੱਜ ਆਪਾਂ ਬਣਾਈ ਚਣਿਆਂ ਦੀ ਸਬਜ਼ੀ।
ਕੌਣ
ਥੋੜੇ ਚਣੇ ਬੋਇਲ ਕੀਤੇ ਸੀ, ਉਹ ਮੈਂ ਲੈ ਕੇ ਆਈ, ਉਹ ਖਾਣ ਦੇ ਆ। ਤੇ ਟਾਈਮ ਸਾਢੇ ਛੇ ਵਜੇ ਦਾ ਤੁਹਾਨੂੰ ਦੱਸਤਾ ਹੋ ਗਿਆ ਵਾ।
ਆਇਆ?
ਤੇ ਸੁਣਾਈ ਵੇਖੋ ਕਿੱਦਾਂ ਅੱਜ ਮੈਂ ਆਪਣਾ ਸੱਚ ਸੂਟ ਸਟਾਰਟ ਸਟਾਰਟ ਹਾਂ।
ਕੌਣ ਆ ਬਾਹਰ? ਕੌਣ ਆ?
ਉਹ ਆਂਟੀ ਪਰਮਜੀਤ, ਉਹ ਅਰਮਾਨ ਦੀ ਮੰਮੀ ਤੇ ਭਾਬੀ ਅਮਨ ਵੀ ਆਉਣ ਵਾਲੀ। ਕਿੰਨਾ ਕੰਮ ਰਹਿ ਗਿਆ ਤੇਰਾ ਸਕੂਲ ਦਾ?
ਕੀ ਕਹਿਣਾ ਸੀ?
ਕਿੰਨਾ ਕੁ ਰਹਿ ਗਿਆ?
ਹੈਗੇ ਚਾਰ ਪੰਜ ਪੇਜ।
ਚੱਲਦੇ ਹਾਂ ਬਾਹਰ, ਮੈਂ ਕਿਹਾ ਗੱਲਾਂ ਬਾਤਾਂ ਕਰੀਏ।
ਜਾਓ ਤੇ।
ਆਪਾਂ ਸਾਰਾ ਕੰਮ ਆਪਣਾ ਕਰ ਲਿਆ, ਆਟਾ ਵੀ ਗੁੰਨ ਕੇ ਰੱਖਿਆ, ਸਬਜ਼ੀ ਵੀ ਬਣਾਈ ਆ, ਸਾਰਾ ਕੰਮ ਕਰ ਆਏ, ਬਸ ਰੋਟੀ ਬਣਾਉਣੀ ਆ ਸਿਰਫ।
ਮੇਰੀ ਤੇ ਵਰਦਾਨ ਦੀ ਫੋਟੋ ਬੜੀ ਸੋਹਣੀ ਆਈ ਜੇ, ਜਿਹੜੀ ਐਂ ਫੜ ਕੇ ਖਲੋਤੀ, ਉਹਨੇ ਐਂ ਜੇ ਵੇਖਿਆ ਜਿਵੇਂ ਆਪ ਫੋਟੋ ਖਿਚਾਉਂਦੇ ਹੁੰਦਾ, ਵਿੰਗਾ ਜਿਹਾ ਹੋ ਗਿਆ।
ਹੂੰ, ਸਹੀ ਗੱਲ ਆ। ਹੂੰ, ਅੱਛਾ।
ਹੂੰ।
ਤੇ ਜਗਰੂਪ ਨੂੰ ਅੱਗੇ ਨਾਲੋਂ ਕਾਫੀ ਅਰਾਮ ਆਇਆ ਹੋਇਆ ਏ ਤੇ ਆਪਣੀ ਡਾਈਟਿੰਗ ਫੁੱਲ ਚੱਲਦੀ ਪਈ ਹੈ। ਸੱਚ ਭਰਾ ਪੰਜ ਵੇਟ ਨਾ ਵੇਖ ਕੇ ਆਈਏ ਜੋ ਕੇ ਬਾਹਰ ਉਹਨਾਂ ਦੇ।
ਅੰਡਾ ਨਹੀਂ ਤਰਾਉਣਾ ਉਹਨਾਂ।
ਮੇਰਾ ਇੰਨਾ ਨਹੀਂ ਹੈਗਾ, ਮੇਰਾ ਪੰਜਾਹ ਤੋਂ ਨੀਚੇ ਆ ਗਿਆ ਹੋਊਗਾ ਜੇ ਪੰਜਾਹ ਹੀ ਉਦਣ ਪੂਰਾ ਤੇ ਮੇਰਾ ਪੰਜਾਹ। ਹੁਣ ਵੇਖਦੇ ਹਾਂ ਆਪਾਂ ਫਿਰ। ਹਾਂਜੀ, ਵੇਟ ਕਰਕੇ ਤੇ
ਉਹ ਆਂਦੇ ਸਨੋਈ ਆ ਜਾ ਤੇ ਉਹਨਾਂ ਫੇਰ ਹੱਸਣਾ ਜੇ।
ਮੈਂ ਮੈਨੂੰ ਆਵਾਜ਼ਾਂ ਮਾਰਨ ਦਾ ਆ। ਬਾਕੀ ਨਾ ਲੈ ਉਸੇ ਵੇਲੇ ਆ ਗਈ ਅੰਦਰ।
ਪਾਪਾ ਜੀ ਤੁਸੀਂ ਕਿਹਾ ਸਨੋਈ ਆਇਆ ਤੇ ਆਂਦੇ ਹਾਂਜੀ।
ਦੱਸ, ਅਸੀਂ ਆਉਣ ਹੀ ਲੱਗੇ ਬਾਹਰ ਭਰਾਵਾ, ਫੇਰ ਆਖਣਾ ਬਾਅਦ ਚ ਮੇਰੀ ਲੱਤ ਪੀੜ ਹੁੰਦੀ ਆ। ਅੰਦਰ ਆ ਗਏ ਜੇ। ਮੈਂ ਬਾਹਰ ਤਿੰਨ ਜਾਣੇ ਬੈਠੇ ਤੇ ਤਿੰਨੇ ਚੁੱਪ, ਇਹ ਕਿੱਦਾਂ?
ਕੋਈ ਗੱਲ ਕਰਨ ਵਾਲਾ ਹੁੰਦਾ, ਕੋਈ ਨਹੀਂ ਹੁੰਦਾ।
ਚਲੋ ਚੱਲੀਏ, ਮਾਂ ਪੁੱਤ ਹੀ ਕਰੀ ਜਾਓ। ਮਾਂ ਪੁੱਤ ਵੀ ਚੁੱਪ ਬੈਠੇ ਜੇ ਅੱਜ। ਮਾਂ ਪੁੱਤ ਕੋਈ ਦੁੱਖ ਸੁੱਖ ਕਰ ਲਓ, ਕੋਈ ਮੇਰੀ ਚੁਗਲੀ ਕਰ ਲਓ,
ਗੱਲਾਂ ਹੀ ਮੁੱਕ ਗਈਆਂ ਉਦੋਂ ਦੀਆਂ ਤੇ।
ਮੇਰੀ ਚੁਗਲੀ ਕਰ ਲਓ। ਤੂੰ ਮੇਰੀਆਂ ਦੱਸ ਲਾ
ਇਹ ਚੱਲ ਕੋਈ ਨਾ, ਫਿਰ ਗੱਲ ਦੀ ਪਲਾਨ ਬਣਾ ਲੈਣੀ ਤੇ ਹੁਣ ਕੀ
ਤੇ ਤੂੰ ਮੇਰੀ ਚੁਗਲੀ ਕਰ ਲਾਂਗੇ, ਤੇਰੇ ਨੌ ਇਦਾਂ ਕਰ ਕੀਤੀ ਨਹੀਂ ਇੱਧਰ ਬੜੇ ਮੇਰਾ ਐਦਾਂ ਨਹੀਂ ਮਜ਼ਾ ਆਉਂਦਾ।
ਹੈ।
ਇਹਨੂੰ ਕੱਟੋ ਫਿਰ ਇਹਨੂੰ ਵਿੱਚੋਂ ਕੱਟ ਦੋ, ਦੁਬਾਰਾ ਲਾਓ।
ਇਹਨੂੰ ਕਿਉਂ ਕੱਟਣਾ?
ਮੇਰੀ ਵੀ ਦੁਬਾਰਾ ਆਵੇ ਆਵੇ ਕੱਟ ਜਾਣੀ ਇੱਕ ਆ। ਕੱਟ ਦੇ, ਐਕਸਿਟ ਕਰ ਦੇ, ਪੂਰੀ ਕੱਟ ਦੇ, ਫਿਰ ਦੁਬਾਰਾ ਲਾਓ। Yes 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 yes, two player. ਲੈ ਚਾਰ ਹੀ ਲਾਤੇ ਜੀ, ਫਿਰ ਦੁਬਾਰਾ ਕਰੋ। ਇਹਨੂੰ ਲੱਗ ਤੇ ਗਈ ਆ, ਉਹ ਤੇ ਮੰਨਦੀ ਆ।
ਇਹ ਉਹ ਦੂਜੀ ਲੱਗ ਗਈ ਉਹ।
ਆਏ ਹਾਏ, ਹੁਣ ਦੁਬਾਰਾ ਲਾਓ।
ਤੈਨੂੰ ਨੀ ਲਾਉਣੀ ਆਉਂਦੀ?
ਹਮ, ਕੀ ਮਿਲਿਆ ਮੈਨੂੰ ਹਰਾ ਕੇ ਤੁਹਾਨੂੰ?
ਹੂੰ।
ਕੀ ਮਿਲਿਆ ਮੈਨੂੰ ਹਰਾ ਕੇ? ਅਸਲ 'ਚ ਮੇਰਾ ਧਿਆਨ ਹੀ ਨਹੀਂ ਹੈਗਾ ਖੇਡਣ ਵੱਲ। ਜੇ ਮੈਂ ਖੇਡਦੀ ਫਿਰ ਮੈਂ ਜਿੱਤ ਜਾਣਾ ਸੀ ਚੰਗੀ ਤਰ੍ਹਾਂ।
ਹੂੰ।
ਹੂੰ।
ਜਿੱਟੀਆਂ ਤਾਂ ਉਹੋ ਹੀ ਕੁਛ ਬਾਹਰ ਨਿਕਲ।
ਉਹ ਨਹੀਂ ਖੇਡਣਾ ਹੁਣ, ਬਾਅਦ ਚ ਖੇਡਦੇ, ਠਹਿਰ ਜੋ ਘੜੀ ਕੁ।
ਚੱਲ ਸੇਵਕਾ, ਬੰਦ ਕਰ ਇਹਨੂੰ।
ਆਹ ਚਲੋ ਸੇਵਕਾ ਭੱਜਦਾ ਹੁਣ। ਇੱਕ ਵਾਰੀ ਜਿੱਤ ਗਿਆ ਤਾਂ ਮਤਲਬ ਇਹ ਕਿ ਬਾਰ-ਬਾਰ ਹੀ ਜਿੱਤੀ ਜਾਊਂਗਾ ਹੈਂ?
ਇਸ ਤਰ੍ਹਾਂ ਹੀ ਆ। ਉਮੀਦ ਨਾਲ ਦੁਨੀਆ।
ਖੇਡਣ ਵਾਲੇ ਉਮੀਦ ਨਾਲ ਦੁਨੀਆ, ਉਮੀਦ ਜਦੋਂ ਟੁੱਟਣ ਲੱਗੇ ਪਤਾ ਨਹੀਂ ਲੱਗਦਾ ਹੁੰਦਾ। ਅੱਜ ਆਪਾਂ ਵੀਡੀਓ ਨਹੀਂ ਬਣਾਈ ਉਹਦੇ ਤੇ ਕੋਈ ਵੀ ਇੰਸਟਾ ਤੇ।
ਕੀਤੇ ਬੰਦ ਕਰੀਏ।
ਸੋਚੋ ਕੋਈ, ਸੋਚੋ ਕੁਝ, ਸੋਚੋ ਕੁਝ,
ਕੁਛ ਨਹੀਂ ਸੋਚਣਾ, ਕੀ ਸੋਚਣਾ।
ਸੋਚੋ ਨਾ ਕੁਝ, ਲਾਓ ਦਿਮਾਗ। ਇਹ ਨਾ ਕਿਤੇ ਦਿਮਾਗ ਗਈ।
ਲੈ ਨਰਸਾਂ ਚਲੇ ਗਈਆਂ, ਡਾਕਟਰ ਆ ਗਏ।
ਲੈ ਡਾਕਟਰ ਆ ਗਈ, ਡਾਕਟਰ ਲੜਨ ਲੱਗ ਪਏ ਉਧਰ।
ਡਾਕਟਰ ਆ ਗਏ ਆ।
ਨਹੀਂ, ਡਾਕਟਰ ਚਲੇ ਗਏ, ਨਰਸਾਂ ਆ ਗਈ।
ਐਵੇਂ ਹੀ ਮੱਖੀਆਂ ਮੱਖੀਆਂ ਨਰਸਾਂ ਤੇ ਮੱਛਰ ਡਾਕਟਰ।
ਹਾਂ, ਮੱਛਰ ਡਾਕਟਰ ਹੁੰਦੇ ਆ।
ਤੇ ਹੋਰ ਲੈ ਹੋਰ ਕੀ।
ਹਮ, ਪਰ ਜਿਹੜੇ ਡਾਕਟਰ ਡਾਕਟਰ ਜ਼ਿਆਦਾ ਤੰਗ ਕਰਦੇ ਫਿਰ ਮੱਛਰ ਉਹ ਜ਼ਿਆਦਾ।
ਹੂੰ ਮੱਛਰ ਕੁੜੀਏ ਬਾਹਲਾ ਜ਼ਿਆਦਾ।
ਯਾਰ ਆਲ ਆਊਟ ਲੈ ਕੇ ਆਈ ਆਪਣਾ, ਆਲ ਆਊਟ ਖਤਮ ਤੇ ਉਹ ਵੇ ਕਿੱਥੇ ਚੜੀ ਮਹਾਰਾਣੀ ਉਧਰ ਆ ਉਹ ਵੇ। ਵਾਜ ਮਾਰੀ ਭੂਆ, ਵਾਜ ਮਾਰੀ।
ਕੀ ਨਾਮ ਆ?
ਬਈ ਹੁਣੇ ਕੀ ਦੱਸਿਆ ਤੈਨੂੰ ਹੈਂ?
ਸਨੋਈ ਆ, ਸਨੋਈ ਆ,
ਸੋਈ ਗਿਆ, ਸੋਈ ਗਿਆ ਸਨੋਈ।
ਸਨੋਈ।
ਨਹੀਂ ਆਉਣਾ, ਨਹੀਂ ਆਉਣਾ, ਵੇਖੀ ਮੈਂ ਮਾਰ। ਸਨੋਈ ਚੱਲ ਲਿਆ, ਵੇਖਿਆ ਆਈ।
ਵੈਸੇ
ਹੋਰ ਸਨੋਈ ਆ ਜਾ ਹੁਣ, ਇਹਨੇ ਇੱਥੇ ਆਉਣਾ। ਚੱਲ ਬਹਿ ਇੱਥੇ, ਬਹਿ ਜਾ ਹੁਣ, ਟਿਕ ਜਾ।
ਆ ਜਾ।
ਕਿੱਧਰ ਗਈ ਉੱਤੇ? ਕੀ ਕਰਨ ਗਈ ਉੱਪਰ? ਵੇਲਾ ਇਹਨੂੰ ਪਤਾ ਵੀ ਮੇਰੇ ਮੈਂਬਰ, ਮੈਂ ਇਹਨਾਂ ਦੇ ਆਖੇ ਲੱਗਣਾ। ਆਪਣੇ ਨਾਲੋਂ ਜ਼ਿਆਦਾ ਸਿਆਣੇ ਆ ਜਾਨਵਰ।
ਛੋ ਕਿੱਥੋਂ ਆਇਆ?
ਹਣਾ ਸਨੋਈ ਕਿੱਥੋਂ ਆਈ ਆ? ਚੱਲ ਬਸ ਹੁਣ ਗਧੇੜੇ ਨਾ ਚੜ, ਮੇਰੇ ਉਂਗਲੇ ਲਾਇਆ ਤੈਨੂੰ ਤੇ।
ਮੰਮੀ ਨੇ ਤੇ ਮੈਂ ਕਿਹਾ ਕੀ ਤੇਰੇ ਘਰ ਕੇ ਆਈ ਮੈਂ।
ਕੌਣ ਆਂਦੀ? ਪੰਮੀ। ਬਸ ਟਾਈਮ ਹੋ ਗਿਆ ਸ਼ਾਮ ਦਾ ਸੱਤ ਵਜੇ ਦਾ ਤੇ ਆਪਾਂ ਆ ਗਏ ਅੰਦਰ। ਬਾਹਰ ਬੈਠੇ ਥੋੜਾ ਟਾਈਮ, ਬਾਹਰ ਮੱਛਰ ਇੰਨਾ ਜ਼ਿਆਦਾ ਆ ਗਿਆ ਕਿ ਹੁਣ ਆਪਾਂ ਆ ਗਏ ਅੰਦਰ ਤੇ ਮੈਂ ਲੱਗੀ ਆ ਰੋਟੀ ਬਣਾਉਣ ਤੇ ਆ ਸਾਡੀ ਸਾਰੀ ਕੰਧ ਇਗਨੋਰ ਕਰਿਓ, ਬਹੁਤ ਜ਼ਿਆਦਾ ਖਰਾਬ ਹੋ ਗਈ, ਪਤਾ ਨਹੀਂ ਸਾਰਾ ਨਾ ਕਲਰ ਇਧਰੋਂ ਕਲਰ ਬੜਾ ਪੈਂਦਾ ਤੇ ਕਲਰ ਕਰਕੇ ਸਾਰਾ ਕਲਰ ਲੱਥ ਗਿਆ। ਤੇ ਹੁਣ ਪਰਮਾਤਮਾ ਦੀ ਮਿਹਰ ਰਹੀ ਤੇ ਫਿਰ ਆਪਾਂ ਸਾਰਾ ਕਰਵਾਵਾਂਗੇ ਘਰ ਦਾ ਕੰਮ ਕਾਰ ਤੇ ਫਿਰ ਜਾ ਕੇ ਥੋੜ੍ਹਾ ਸੈਟਿੰਗ ਹੋਊਗੀ, ਕਿਉਂਕਿ ਅਜੇ ਤੇ ਫਿਲਹਾਲ ਇਹਨੂੰ ਅਸੀਂ ਕੋਈ ਹੱਥ ਨਹੀਂ ਲਾਉਣਾ, ਕਿਉਂਕਿ ਹੁਣ ਕਲਰ ਕਰਾਉਣ ਦਾ ਕੋਈ ਸਾਨੂੰ ਫਾਇਦਾ ਨਹੀਂ ਹੈਗਾ। ਹੁਣ ਜਦੋਂ ਵੀ ਕਰਵਾਇਆ, ਹੁਣ ਸਾਰਾ ਘਰ ਦਾ ਕੰਮ ਕਰਵਾਵਾਂਗੇ ਮਹਾਰਾਜ ਦੀ ਕਿਰਪਾ ਨਾਲ, ਜਦੋਂ ਮਹਾਰਾਜ ਨੇ ਮਿਹਰ ਕੀਤੀ ਤੇ ਥੋੜ੍ਹੀ ਬਹੁਤ ਤੁਹਾਡੀ ਮਿਹਰ ਨਾਲ। ਤੇ ਬਾਕੀ ਗਾਈਜ਼ ਅੱਜ ਦੀ ਵੀਡੀਓ ਵਿੱਚ ਆਪਾਂ ਬਸ ਇਹੀ ਛੋਟੇ ਮੋਟੇ ਘਰ ਦੇ ਕੰਮ ਕਰਕੇ ਤੇ ਹੁਣ ਬਿਜ਼ੀ ਰਹੀਦਾ, ਕਿਉਂਕਿ ਜਗਰੂਪ ਘਰੇ ਹੁੰਦੇ ਆ ਤੇ vlog ਬਣਾਉਣ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਕਿਉਂਕਿ ਉਹਨਾਂ ਦੀ ਕਦੀ ਚਾਹ ਬਣਾ ਦਿਓ, ਕਦੀ ਮੈਨੂੰ ਪਾਣੀ ਦੇ ਦਿਓ। ਘਰੇ ਜਦੋਂ ਤੁਹਾਨੂੰ ਪਤਾ ਬੰਦੇ ਘਰੇ ਹੋਣ ਤੇ ਬਸ ਸਾਰਾ ਦਿਨ ਇਹੋ ਕੰਮ ਕਾਰ ਹੀ ਚੱਲਦੇ ਰਹਿੰਦੇ ਆ। ਤੇ ਹੁਣ ਆਪਾਂ ਮੈਂ ਸੋਚ ਰਹੀ ਸੀਗੀ ਕਿ ਮੈਂ ਜਿੱਦਾਂ ਕਿ ਤੁਹਾਨੂੰ ਪਤਾ ਕਿ ਪਿਛਲੀ ਵੀਡੀਓ 'ਚ ਤੁਹਾਨੂੰ ਮੈਂ ਦਿਖਾਇਆ ਗਿਆ ਕਿ ਮੈਂ ਸੂਟ ਕਰਨਾ ਵਾ ਹੈ ਨਾ, ਮਤਲਬ ਕਿ ਵਰਕ ਕਰਨਾ ਸੂਟ ਦੇ ਉੱਪਰ, ਉਹ ਵੀ ਮੈਂ ਲਿਆਂਦਾ, ਥਰੈਡ ਵਗੈਰਾ ਲਿਆਂਦੇ, ਬਟ ਮੇਰੇ ਤੋਂ ਸੂਟ ਸਟਾਰਟ ਵੀ ਨਹੀਂ ਅਜੇ ਤੱਕ ਹੋ ਪਾਇਆ ਕਿਉਂਕਿ ਘਰੇ ਹੀ ਇੱਦਾਂ ਬਿਜ਼ੀ ਹਾਂ। ਅਤੇ ਹੁਣ ਜਗਰੂਪ ਦਾ ਕਾਫੀ ਹੱਦ ਨਾਲੋਂ ਅੱਗੇ ਫਰਕ ਹੈ, ਮੇਰੇ ਪਤਾ ਨਹੀਂ ਕੀ ਪਿੰਪਲ ਜਿਹਾ ਹੋ ਗਿਆ, ਅਤੇ ਕਾਫੀ ਹੱਦ ਨਾਲੋਂ ਅੱਗੇ ਫਰਕ ਆ ਹੁਣ, ਅਤੇ ਹੁਣ ਸ਼ਾਇਦ ਇੱਕ ਦੋ ਦਿਨ ਤੱਕ ਹੋਰ ਵਧੀਆ ਮਤਲਬ ਠੀਕ ਹੋ ਜਾਣਗੇ। ਅਤੇ ਅੱਜ ਆਪਾਂ ਗੱਲ ਕਰਨ ਦੇ ਸੀਗੇ ਕਿ ਜਦੋਂ ਹੈ ਨਾ ਪੇਕੇ ਘਰ ਕੁੜੀਆਂ ਹੁੰਦੀਆਂ ਨਾ, ਅਤੇ ਉਦੋਂ ਮੰਮੀਆਂ ਕਹਿੰਦੀਆਂ ਕਿ ਪੁੱਤ ਕੋਈ ਫਿਕਰ ਕਰਿਆ ਕਰ, ਕੰਮ ਕਰ ਸਿੱਖ, ਕੰਮ ਕਰ ਕਰ ਹੈ ਨਾ, ਤੂੰ ਝੱਲੀ ਜਿਹੀ ਨਾ ਰਿਹਾ ਕਰ, ਤੂੰ ਤੈਨੂੰ ਕੋਈ ਫਿਕਰ ਹੀ ਨਹੀਂ ਹੁੰਦਾ ਹੈ ਨਾ। ਇੱਕ ਇਹ ਗੱਲ ਹੁੰਦੀ ਆ, ਜਦੋਂ ਪੇ ਪੇਕੇ ਘਰ ਹੁੰਦੀਆਂ ਆਪਾਂ ਬੇਫਿਕਰੀਆਂ ਹੁੰਦੀਆਂ, ਕੋਈ ਟੈਨਸ਼ਨ ਨਹੀਂ ਹੁੰਦੀ ਘਰ ਦੀ, ਨਾ ਕੰਮ ਕਰਦੀ, ਨਾ ਕੋਈ ਵੀ ਹੈ ਨਾ। ਅਤੇ ਜਦੋਂ ਆਪਾਂ ਸਹੁਰੇ ਘਰੇ ਹੁੰਦੇ ਹਾਂ ਨਾ, ਅਤੇ ਉਦੋਂ ਆਪਾਂ ਨੂੰ ਕੋਈ ਕਹਿੰਦਾ ਵੀ ਨਹੀਂ ਹੈ ਨਾ ਫਿਕਰ ਕਰ, ਮਤਲਬ ਕਿ ਲਾ ਲਾ ਸਾਰੇ ਕਹਿੰਦੇ ਨਾ ਫਿਕਰ ਨਾ ਕਰਿਆ ਕਰ, ਜੋ ਹੋਣਾ ਹੋ ਜਾਣਾ। ਅਤੇ ਫਿਰ ਪਰ ਆਪਾਂ ਫਿਰ ਵੀ ਫਿਕਰ ਹੈ ਨਾ ਕਰਦੇ ਹਾਂ, ਅਤੇ ਸਮਝ ਨਹੀਂ ਆਉਂਦੀ ਕਿ ਹੈ ਨਾ ਜਦੋਂ ਆਪਾਂ ਟੈਨਸ਼ਨਾਂ ਲੈਂਦੇ ਹਾਂ ਉਦੋਂ ਆਪਾਂ ਕੀ, ਉਦੋਂ ਵੀ ਆਪਾਂ ਸਮਝ ਨਹੀਂ ਆਉਂਦੀ ਕੀ ਕਵਾਂ ਅਤੇ ਕੀ ਨਾ ਕਵਾਂ। ਅਤੇ ਉਹ ਮੇਰੇ ਵੱਲ ਵੇਖਣ ਆ ਗਏ, ਜਾਓ ਜਾ ਕੇ ਬਹੁਤ ਮੈਂ ਗੱਲਾਂ ਕਰਨ ਡਈ ਹਾਂ। ਅਤੇ ਹੁਣ ਆਪਾਂ ਵੀਡੀਓ ਦਾ ਇੱਥੇ ਕਰਦੇ ਐਂਡ, ਅਤੇ ਫਿਰ ਆਪਾਂ ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਕੀ ਆ ਨਾ। ਬਾਹਰ ਮੱਛਰ ਬਹੁਤ, ਜਗਰੂਪ ਵੀ ਆ ਗਏ ਅੰਦਰ। ਅਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਅਤੇ ਕੱਲ੍ਹ ਨੂੰ ਇਸ ਟੌਪਿਕ 'ਤੇ ਹੋ ਸਕਦਾ ਵਿਸਥਾਰ ਦੇ ਨਾਲ ਗੱਲ ਕਰਾਂਗੇ ਅਗਰ ਮੈਨੂੰ ਯਾਦ ਰਿਹਾ। ਤੇ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਸਾਰੇ ਜਣੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਜੀ, bye bye, good night, sweet dreams.